ਉਹ YouTube ਦੀ ਜਿਹੜੀ ਅਸਲ ਕਮਾਈ ਅੱਜ ਉਹ ਆਈ ਆਪਾਂ ਨੂੰ ਹਨਾ। ਓਏ ਕਿੱਧਰ ਲਈ ਫਿਰਦੇ ਹੋ? ਸੰਮਤੀ 'ਚ ਜਿਹੜੇ ਖੜੇ ਆ ਉਹ ਵੀਰ ਆਪਣੇ ਕੋਲੇ ਆਏ ਆ ਤੇ ਉਹ ਅਪੀਲ ਕਰਨਾ ਚਾਹੁੰਦੇ ਆ ਸਾਰਿਆਂ ਨੂੰ। ਲਓ ਜੀ, ਆ ਵੇਖੋ ਦਵਾਈ ਲੈਣ ਆਈ ਆ ਤੇ ਗੱਡੀ 'ਚ ਉਤਰੀ ਨਹੀਂ ਹੈਗੀ। ਲੋਕ ਦੇਖ ਲਓ ਕਿੱਡੇ ਸੋਹਲ ਹੋ ਗਏ ਹਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਆਪਣੇ ਨਵੇਂ ਵਲੌਗ, ਨਵੇਂ ਦਿਨ ਤੇ ਨਵੇਂ ਸਫ਼ਰ ਦੇ ਵਿੱਚ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਬਾਬਾ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰੱਖਣ ਜੀ। ਅੱਜ ਜਿਵੇਂ ਕਿ ਆਪਾਂ ਤੁਹਾਡੇ ਨਾਲ ਰੋਜ਼ ਦੀ ਅਪਡੇਟ ਸਾਂਝੀ ਕਰਦੇ ਹਾਂ, ਅੱਜ ਵੀ ਆਪਾਂ ਆਪਣੇ ਦਿਨ ਦੀ ਅਪਡੇਟ ਜਿਹੜੀ ਆ ਉਹ ਪੂਰੀ ਸਾਂਝੀ ਕਰਾਂਗੇ ਤੇ ਸਾਰੀ ਵੇਖਣ ਲਈ ਵਲੌਗ ਚ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਜਿਹੜਾ ਅੱਜ ਮੇਨ ਕੰਮ ਆਪਣਾ, ਬਹੁਤ ਸਾਰੇ ਕੰਮ ਆ, ਅੱਜ ਆਪਾਂ ਕਈ ਸ਼ਹਿਰਾਂ 'ਚ ਜਿਹੜੇ ਆਪਣੇ ਨੇੜੇ ਨੇੜੇ ਉੱਥੇ ਜਾਣਾ, ਸੰਗਰੂਰ, ਸੁਨਾਮ, ਪਾਤੜਾਂ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਆਪਣੀ lottery ਨਿਕਲੀ ਆ ਉਹ ਲੈਣ ਜਾਣਾ ਤੇ ਕੀ ਨਿਕਲਿਆ ਉਹ ਦੱਸਾਂਗੇ ਤੁਹਾਨੂੰ ਉੱਥੇ ਜਾ ਕੇ। ਆਪਾਂ ਉਹ ਲੈਣ ਚੱਲਦੇ ਹਾਂ, ਸਭ ਤੋਂ ਪਹਿਲਾਂ ਉਹ ਲਵਾਂਗੇ, ਫਿਰ ਉਹ ਤੋਂ ਬਾਅਦ ਜਿਵੇਂ ਜਿਵੇਂ ਸਮੇਂ ਦੇ ਹਿਸਾਬ ਨਾਲ ਆਪਣੇ ਕੰਮ ਕਰਦੇ ਜਾਵਾਂਗੇ। ਲੱਗਦਾ ਵੀ ਅੱਜ ਮੈਨੂੰ ਇਹ ਹੈ ਵੀ ਅੱਜ ਆਪਾਂ ਜਿਹੜੇ ਲੋਕਲ ਇੱਥੇ ਕੰਮ ਆ ਸਾਰੇ ਕਰ ਲਈਏ, ਬਾਕੀ ਉਹ ਪਰਮਾਤਮਾ ਦੇ ਹੱਥ ਆ, ਜਿਵੇਂ ਵੀ ਹੋਣਗੇ ਮਨਜ਼ੂਰ ਆ ਉਨੇ ਕੁ ਆਪਾਂ ਕਰ ਲਾਂਗੇ ਜੀ। ਤੇ ਬਣੇ ਰਹੋ ਵਲੌਗ 'ਚ, ਚੱਲਦੇ ਆ ਹੁਣ ਆਪਾਂ। ਤੇ ਆਪਾਂ ਘਰ ਹੀ ਆਪਣਾ ਕੰਮ ਕਰ ਰਹੇ ਸੀ ਤੇ ਇੱਕ ਇਲੈਕਸ਼ਨਾਂ ਚੱਲ ਰਹੀਆਂ ਨੇ ਤੇ ਬਲਾਕ ਸੰਮਤੀ ਦੀਆਂ ਤੇ ਹਨਾ, ਬਲਾਕ ਸੰਮਤੀ 'ਚ ਜਿਹੜੇ ਖੜੇ ਆ ਉਹ ਵੀਰ ਆਪਣੇ ਕੋਲੇ ਆਏ ਆ ਤੇ ਉਹ ਅਪੀਲ ਕਰਨਾ ਚਾਹੁੰਦੇ ਆ ਸਾਰਿਆਂ ਨੂੰ ਹਨਾ, ਆਪਣੇ ਦਿੜਬਾ ਹਲਕੇ ਨੂੰ। ਤੇ ਆਹ ਵੀਰ ਖੜੇ ਆ, ਇਹ ਆਹ ਪੋਸਟਰ ਆ ਵੀਰ ਦਾ ਨਾ, ਸਰਦਾਰਨੀ ਕਰਮਜੀਤ ਕੌਰ, ਚੋਣ ਨਿਸ਼ਾਨ ਆਟੋ ਰਿਕਸ਼ਾ। ਤੇ ਇਹ ਵੀਰ ਆ ਜੀ। ਹਾਂਜੀ,
ਮੈਂ ਬਲਵਿੰਦਰ ਸਿੰਘ ਢੋਲੀ ਕਲਾਂ ਤੋਂ ਜਾਂ ਬਲਾਕ ਸੰਮਤੀ ਚੋਣ ਲੜ ਰਿਹਾ ਜੀ ਤੇ ਆਪਣੇ ਪਿੰਡ ਢੋਲੀ ਕਲਾਂ ਤੇ ਸੁੱਲਰ ਘਰਾਟ ਆਪਣੇ ਅਸੀਂ ਆਜ਼ਾਦ ਚੋਣ ਲੜ ਰਹੇ ਹਾਂ ਜੀ।
ਤਿੰਨ ਪਿੰਡ ਤਿੰਨ ਪਿੰਡ ਪੈਂਦੇ ਨੇ ਆਪਣੇ।
ਹਾਂਜੀ ਹਾਂ, ਤਿੰਨ ਪਿੰਡ ਪੈਂਦੇ ਨੇ ਜੀ।
ਅੱਛਾ, ਠੀਕ ਹੈ,
ਅਸੀਂ ਮਤਲਬ ਆਜ਼ਾਦ ਚੋਣ ਲੜ ਰਹੇ ਹਾਂ ਜੀ।
ਠੀਕ
ਸਾਡਾ ਚੋਣ ਨਿਸ਼ਾਨ ਆਟੋ ਰਿਕਸ਼ਾ ਜੀ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜੀ ਤੇ ਵੱਧ ਤੋਂ ਵੱਧ ਸਾਨੂੰ ਮੋਹਰਾਂ ਲਾ ਕੇ ਜਿਤਾਓ।
ਠੀਕ ਹੈ ਜੀ।
ਠੀਕ।
ਤੇ ਆ ਸਾਰੇ ਵੀਰ ਨਾਲ ਆਏ, ਢੰਡੋਲੀ ਕਲਾਂ ਤੋਂ ਹੀ ਆਏ ਆ। ਹਾਂ, ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਬਈ ਕਾਮਯਾਬ ਕਰੋ। ਆਜ਼ਾਦ ਖੜਾ ਵੀਰ ਬਲਾਕ ਸੰਮਤੀ ਇਹਦੇ ਚ ਹੈ ਨਾ, ਬਲਾਕ ਸੰਮਤੀ ਹੈ ਨਾ।
ਹਾਂ, ਚੇਅਰਮੈਨ ਜੀ।
ਠੀਕ ਹੈ ਜੀ।
Thank you ਬਾਈ।
ਲਓ ਜੀ, ਹੋ ਗਏ ਆਪਾਂ ਰੈਡੀ ਤੇ ਚੱਲੇ ਆ ਆਪਾਂ। ਪਹਿਲਾਂ ਦਿੜਬਾ ਤੇ ਫਿਰ ਪਾਤੜਾਂ।
ਪਿਸਕਣ ਵਿੱਚ ਹੀ।
ਰੌਲਾ ਨਹੀਂ ਪਾਈਦਾ ਹੁੰਦਾ। ਚਲੋ ਜੀ, ਕਰ ਲਈ ਸਟਾਰਟ ਗੱਡੀ ਤੇ ਚੱਲੀਏ। ਆ ਮੋਟੋ ਵੀ ਨਾਲ ਹੀ ਆ।
ਆਹੋ।
ਤੇਰਾ ਕੀ ਕੰਮ ਆ ਵੀ ਨਾਲ ਦੱਸ।
ਮੈਂ ਕਿੱਧਰੋਂ ਮੋਟੋ ਇਹ ਬਤਲਿਆ।
ਵਾਹਿਗੁਰੂ ਤੇ ਬਾਦਸ਼ਾਹ ਤੁਹਾਡਾ ਹੀ ਸ਼ੁਕਰ ਹੈ। ਇੱਕ ਆ ਸਪੀਕਰ ਚੈੱਕ ਕਰਾਉਣਾ ਚੰਗਾ, ਯਾਦ ਰੱਖੀ। ਇੱਕ ਆ ਘੜੀ, ਦੋ ਕੀ ਕੰਮ ਹੈ ਮੇਰੇ। ਉਹ ਐਨਕਾਂ ਚੁੱਕ ਲਿਆ ਦੀਆਂ।
ਆਪ ਤੇ ਨਾਲ ਹੀ ਆ ਜਾਂਦਾ ਇਹ ਵੀ।
ਆਹੋ, ਪਿੰਡ ਇਕੱਠਾ ਕਰਕੇ ਲੈ ਚੱਲਦੇ ਆ।
ਨਹੀਂ, ਫਿਰ ਐਨਕਾਂ ਨਹੀਂ ਸੁਣਵਾਉਣੀਆਂ।
ਤੇ ਆਹ ਦੇਖ ਐਨਕ ਸਾਈਜ਼ ਹੈ ਤਾਂ ਹੈਗਾ। ਜਿਹੜੀ lottery ਨਿਕਲੀ ਆ ਉਹ ਕਿੱਥੇ ਰੱਖ ਕੇ ਲਿਆਏਂਗੀ ਫਿਰ? ਓਏ ਕਿੱਧਰ ਲਈ ਫਿਰਦੇ ਹੋ? ਕਿੱਥੇ ਲੈ ਕੇ ਚੱਲੇ? ਕਿਹਨਾਂ ਦੀ ਇਹ?
ਗੋਪੀ ਆਂਟੀ? ਕਿਹੜੀ ਗੋਪੀ ਆਂਟੀ? ਇਹ ਮੈਨੂੰ ਲੱਗਦਾ ਉਹ ਭਈਏ ਦੇ ਮੁੰਡੇ ਨੇ ਜਿਹੜੇ ਇੱਧਰ ਰਹਿੰਦਾ ਹਨਾ, ਤਾਂ ਹੀ ਮੈਂ ਕਿਹਾ ਮੈਂ ਵੇਖੇ ਵੀ ਨਹੀਂ ਕਦੇ ਆਪਣੇ ਇੱਧਰ ਦਾ।
ਹਾਂ ਭਈਆ।
ਲਓ ਜੀ, ਆ ਵੇਖੋ ਦਵਾਈ ਲੈਣ ਆਈ ਹੈ ਤੇ ਗੱਡੀ 'ਚ ਉਤਰ ਹੀ ਨਹੀਂ ਹੈਗੀ।
ਆਹੋ, ਤੁਸੀਂ ਲੈ ਜਾਣੀ ਸੀ ਗਲਾ ਖਰਾਬ।
ਹਾਂ,
ਲੈ ਪਾਣੀ ਦੇ ਦੋ।
ਤੇ ਪਾਣੀ ਦਾ ਵੇਖੋ ਕਿੰਨਾ ਲੈ ਕੇ ਆਈ ਆ ਨਾਲ, ਵੇਖੋ ਲੰਗਰ ਲਾ ਦੀ ਉਹਦੇ ਲਈ।
ਆਪਣੇ ਚੋਖਾ। ਮੈਂ ਕਿਹੜਾ ਦੂਰ ਜਾਣਾ ਸੀ।
ਲਓ ਵੀ ਆਪਾਂ ਪਹੁੰਚ ਗਏ ਦਿੜਬੇ। ਕਿਸੇ ਪਾਸੇ ਰਾਹ ਨਹੀਂ ਹੈਗਾ, ਗੱਡੀਆਂ ਗੱਡੀਆਂ ਮੋਟਰ। ਪਹਿਲਾਂ ਆਹ ਫੜਾ ਦਈਏ ਸਮਰ ਦੀ, ਜੇ ਠੀਕ ਹੋ ਗਈ ਆਉਂਦਿਆਂ ਨੂੰ ਨਾ ਆ ਫੜਾਈ ਐਨਕ ਜੀ, ਕਿਤੇ ਭੁੱਲ ਜਾਈਏ ਫਿਰ। ਦੇਖੀ ਗੱਲਾਂ ਉੱਧਰ ਕਰੀ ਜਾਂਦਾ, ਗੱਡੀ ਇੱਧਰ ਚਲਾਈ ਜਾਂਦਾ।
ਸ਼ੀਸ਼ਾ ਹੀ ਰਹਿਣ ਦੋ।
ਵੈਰਾਈਟੀ ਬਹੁਤ ਆ ਗਈ ਨਾ ਹੁਣ, ਇੰਨੀ ਤਾਂ ਚੁਆਇਸ ਕਰਨੀ ਔਖੀ ਹੈ। ਲੋਕ ਦੇਖ ਲਓ ਕਿੱਡੇ ਸੋਹਲ ਹੋ ਗਏ ਹਨਾ। ਇੱਧਰ ਫੁਹਾਰੇ ਵਾਲਿਆਂ ਦਾ ਗੋਲ ਚੱਕਰ ਜਿਹਾ ਬਣਿਆ ਤੇ ਇੱਧਰ ਆ ਗੱਡੀ ਲਾ ਕੇ ਦੁਕਾਨ 'ਚ ਗਿਆ ਬੰਦਾ, ਇਹ ਵੀ ਨਹੀਂ ਸਾਈਡ ਤੇ ਲਾ ਲਈ ਹਨਾ, ਇੰਨੇ ਸੋਹਲ ਹੋ ਗਏ। ਕੋਈ ਨਹੀਂ ਦੇਖਦਾ ਵੀ ਕਿਸੇ ਨੂੰ ਪਿੱਛੇ ਪਰੇਸ਼ਾਨੀ ਹੋਣੀ ਹੈ, ਵੀ ਬੰਦੇ ਨੇ ਲੰਘਣਾ ਵੀ ਹੈ ਇੱਥੋਂ ਹਨਾ। ਵੀ ਚਲੋ ਇਹ ਤੋਂ ਵੱਡੀ ਗੱਡੀ ਵੀ ਆ ਸਕਦੀ ਆ, ਬੰਦਾ ਖੜਾ ਫਿਰ ਹਾਰਨ ਮਾਰੀ ਜਾਊਗਾ, ਫਿਰ ਭੱਜੇ ਆਉਣਗੇ ਹਨਾ। ਪਹਿਲਾਂ ਹੀ ਆਪਾਂ ਗੱਡੀ ਨੂੰ, ਨਾਲੇ ਤਾਂ ਆਪਣੀ ਗੱਡੀ ਸੇਫ ਹਨਾ। ਹੁਣ ਜੀਪ ਜੂਪ ਹੋਵੇ ਇਹੋ ਜਿਹੀ ਨੂੰ ਛੱਲ ਕੇ ਧਰ ਜੇ, ਫਿਰ ਪਤਾ ਲੱਗਦਾ। ਫਿਰ ਅੱਗੇ ਤੋਂ ਅਗਲਾ ਨਾ ਜਮਾਂ ਖੂੰਜੇ 'ਚ ਲਾ ਕੇ ਖੜਾਊਗਾ ਸਾਈਡ ਤੇ।
ਹੁਣ ਕਿੱਧਰ ਜਾਣਾ ਘਰ?
ਹੋਰ ਲਓ ਜੀ, ਆਪਾਂ ਹੁਣ ਆਪਣਾ ਦਿੜਬੇ ਵਾਲਾ ਕੰਮ ਆ ਜਿਹੜਾ ਉਹ ਫਾਈਨਲ ਹੋ ਗਿਆ ਤੇ ਵਾਪਸ ਘਰ ਚੱਲੇ ਆ। ਵੈਸੇ ਤਾਂ ਅਸੀਂ ਅੱਗੇ ਹੀ ਜਾਣਾ ਸੀਗਾ, ਫੋਨ ਆ ਗਿਆ ਆਪਾਂ ਨੂੰ, ਘਰ ਕੋਈ ਮਿਲਣ ਆਇਆ ਆਪਾਂ ਨੂੰ। ਵੈਸੇ ਉਹ YouTube ਦੀ ਜਿਹੜੀ ਅਸਲ ਕਮਾਈ ਅੱਜ ਉਹ ਆਈ ਆਪਾਂ ਨੂੰ ਹਨਾ, ਵੀ ਆਪਾਂ ਨੂੰ ਮਿਲਣ ਆਇਆ ਆਪਣੇ ਚੈਨਲ ਨਾਲ ਜੁੜੇ ਹੋਏ ਆਪਣੇ ਪਰਿਵਾਰ ਮੈਂਬਰ ਹੀ ਮਿਲਣ ਆਏ ਆਪਾਂ ਨੂੰ, ਤੇ ਉਹਨਾਂ ਨੂੰ ਮਿਲ ਕੇ ਚਾਹ ਪਾਣੀ ਪਿਆ ਕੇ ਫੇਰ ਆਵਾਂਗੇ ਵਾਪਸ। ਨਹੀਂ ਤਾਂ ਇੱਥੋਂ ਸਿੱਧੇ ਹੀ ਚਲੇ ਜਾਣਾ ਸੀ ਆਪਾਂ, ਪਾਤੜਾਂ ਜਾਣਾ ਸੀਗਾ। ਤੇ ਉਹਨਾਂ ਦਾ ਫੋਨ ਆ ਗਿਆ ਵੀ ਅਸੀਂ ਪਿੰਡ ਆਏ ਹੋਏ ਆ, ਮਿਲਣਾ ਹੈ। ਤੇ ਮੈਂ ਕਿਹਾ ਜੀ ਠੀਕ ਹੈ, ਜ਼ਰੂਰ ਹੈ, ਮਾੜਾ ਜਿਹਾ ਬਸ ਇੱਥੇ ਟਾਈਮ ਲੱਗ ਗਿਆ ਬੈਂਕ 'ਚ ਤੇ ਉਹ ਵੇਟ ਕਰੀ ਜਾਂਦੇ ਆ। ਤੇ ਹੁਣ ਉਹਨਾਂ ਨੂੰ ਮਿਲ ਕੇ ਤੇ ਚਾਹ ਪਾਣੀ ਪਿਆ ਕੇ ਫਿਰ ਆਪਾਂ ਵਾਪਸ ਆਉਂਦੇ ਆ। ਲਓ ਵੀ ਹਵਾ ਵੇਖੋ ਅੱਜ ਕਿੰਨੀ ਚੱਲ ਰਹੀ ਆ, ਉਹ ਹੁਣੀ ਚੱਲੀ ਆ ਜੇ ਥੋੜਾ ਟਾਈਮ ਹੀ ਹੋਇਆ। ਤੇ ਆਪਣੇ ਜੀ ਗੈਸਟ ਸੀ ਜਿਹੜੇ ਚਲੇ ਗਏ ਤੇ ਹੁਣ ਆਪਾਂ ਚੱਲਦੇ ਆ ਪਾਤੜਾਂ ਵਾਪਸ। ਤੇ ਇੰਨੇ ਗੱਲਾਂ 'ਚ ਮਗਨ ਹੋ ਗਏ ਸੀਗੇ ਤੇ ਵੀਡੀਓ ਵੀ ਬਣਾਉਣੀ ਭੁੱਲ ਗਏ ਆਪਾਂ ਹਨਾ। ਚਲੋ ਫਿਰ ਬਣਾ ਲਾਂਗੇ, ਮਿਲਣਾ ਉਹਨਾਂ ਨੇ ਜਲਦੀ ਦੁਬਾਰਾ ਆਪਾਂ ਨੂੰ।
ਚੱਲੇ ਆ ਜੀ ਹੁਣ ਆਪਾਂ ਪਾਤੜਾਂ। ਆਪਾਂ ਕਿੱਧਰ?
ਤੁਹਾਡੇ ਨਾਲ।
ਹੁੰਦਾ ਇਹ ਧੱਕੇ ਨਾਲ ਹੀ ਬਹਿ ਗਈ। ਗੱਡੀ ਖਰਾਬ ਹੋ ਗਈ ਉਹ ਪਿਕਅਪ।
ਅੱਛਾ।
ਚੱਲ ਭਰਾਵਾ, ਇੰਨਾ ਦਾ ਥਾਂ ਪਿਆ।
ਗੇਟਾਂ ਨਾਲ।
ਪੈਂਚਰ ਉਹ ਹੋ ਗਈ, ਆਹ ਟੁੱਟ ਗਿਆ, ਪਿਛਲਾ ਹਿੱਸਾ ਟੁੱਟ ਗਿਆ ਬਈ। ਸਮਾਨ ਭਾਰ ਜ਼ਿਆਦਾ ਪਾ ਲੈਂਦੇ ਨੇ, ਕੋਈ ਹੋਣਾ ਵਿੱਚ ਕੋਈ ਸਮਾਨ। ਲਓ ਜੀ, ਪਹੁੰਚ ਗਏ ਆਪਾਂ ਪਾਤੜਾਂ। ਹਾਈਵੇ ਤੇ ਟਾਈਮ ਤਾਂ ਕੁਛ ਨਹੀਂ ਲੱਗਦਾ, ਮਿੰਟੋ ਮਿੰਟ ਹੀ ਪਹੁੰਚ ਗਏ। ਤੇ ਇੱਥੇ ਆਪਾਂ ਮਿਲਣਾ ਜੋਬਨ ਸਿੰਘ ਵੜੈਚ ਨੂੰ, ਕਰਦੇ ਆ ਕਾਲ ਕਿੱਥੇ ਹੈ, ਤੇ ਜਿਹੜੀ ਆਪਣੀ lottery ਨਿਕਲੀ ਹੈ ਉਹ ਲੈ ਕੇ ਜਾਵਾਂਗੇ। ਦਵਾਣੀ ਉਹਨੇ ਆ ਆਪਾਂ ਨੂੰ। ਹਾਂ। ਲਓ ਜੀ, ਆਪਾਂ ਆਏ ਸੀਗੇ, ਆਹ lottery ਨਿਕਲੀ ਆਪਣੀ। ਉਦਣ ਆਪਣੀ ਜਿਹੜੀ ਸੀ ਮਸ਼ੀਨ ਸੀਗੀ ਘਰ ਵਾਲੀ ਖਰਾਬ ਹੋ ਗਈ ਤੇ ਆਹ ਨਵੀਂ ਲਈ ਆ ਹੁਣ ਆਪਾਂ। ਇਹ ਲੈਣ ਆਏ ਸੀਗੇ ਤੇ Jashan ਕਹਿੰਦੀ ਸੀ ਮੈਂ ਕਲਰ ਕੁਲਰ ਵੇਖ ਕੇ ਆਪ ਪਸੰਦ ਕਰਕੇ ਲੈਣਾ, ਤਾਂ Jashan ਵੀ ਨਾਲ ਆ ਗਈ। ਤੇ ਜੋਬਨ ਦਾ ਬਈ ਇੱਥੇ ਬੰਦਾ ਮਿੱਤਰ ਸੀ ਜਿਹਦੇ ਕੋਲ ਇਹ ਹੈਗੀਆਂ ਮਸ਼ੀਨਾਂ। ਮਿੰਟ 5 ਲੱਗੇ, ਉਹਨੇ ਸਿਲੈਕਟ ਕੀਤੀ ਹੋਈ ਸੀ, ਬਸ ਅਸੀਂ ਵੇਖ ਕੇ ਰੱਖ ਲਈ ਤੇ ਚੱਲਦੇ ਆਪਾਂ ਵਾਪਸ। ਪਾਤੜਾਂ ਪੂਰਾ ਰਸ਼ ਆ ਜੇ, ਵਿਆਹਾਂ ਦਾ ਜ਼ੋਰ ਹੈ, ਸ਼ਾਪਿੰਗਾਂ ਚੱਲ ਰਹੀਆਂ ਨੇ ਪਾਤੜਾਂ 'ਚ। ਠੀਕ ਹੈ ਜੀ, ਘਰ ਆਪਾਂ ਤੇ ਲਾਉਣੇ ਆ ਮਸ਼ੀਨ ਤੇ ਵਿਖਾਉਣੇ ਆ ਤੁਹਾਨੂੰ ਆਪਾਂ ਕਿਹੜੀ ਲੈ ਕੇ ਆਏ ਆਪਾਂ। ਲਓ ਜੀ, ਆਹ ਮਸ਼ੀਨ ਆਈ ਆਪਣੀ ਤੇ ਗੱਤੇ ਨਾਲ ਨਹੀਂ ਵੜੀ ਤੇ ਗੱਤਾ ਖੋਲ ਕੇ ਵਾੜੀ ਨਹੀਂ ਪਈ ਵਿੱਚ। ਲਓ ਵੀ, ਆਹ ਹੈ ਆਪਣੀ ਨਵੀਂ ਮਸ਼ੀਨ ਤੇ ਇਹਨੂੰ ਵੇਖ ਕੇ ਤਾਂ ਲੱਗਦਾ ਵੀ ਟੱਚ ਹੈ ਹਨਾ, ਪਰ ਇਹ ਟੱਚ ਨਹੀਂ ਹੈਗੀ। ਬੜਾ ਚਾਅ ਸੀ ਹਨਾ ਹੈਂ ਵੀ ਆਹ ਮਸ਼ੀਨ ਲੈਣੀ ਹੈ।
ਹੋਰ ਬਹੁਤ।
ਮੈਂ ਦਿਖਾਉਣਾ ਤੁਹਾਨੂੰ ਜਿਹੜੀ ਆਪਣੀ ਪੁਰਾਣੀ ਮਸ਼ੀਨ ਹੈ ਉਹ ਕਿੰਨੀ ਵਧੀਆ ਸੀ ਤੇ ਚਾਅ ਇਹਦਾ ਜ਼ਿਆਦਾ ਸੀ। ਹੈ ਚੱਲ ਚੁੱਕ ਕਰ।
ਹਾਂ।
ਅੱਛਾ, ਇੱਥੋਂ ਤਾਂ ਮੈਂ ਇਕੱਲਾ ਹੀ ਲੈ ਜਾਊਂਗਾ। ਆਹ ਵੇਖ ਲਓ, ਆਟੋਮੈਟਿਕ ਸੀ ਹੈ IFB ਦੀ, ਤੇ ਇਹਦੇ 'ਚ ਇਹਨੂੰ ਇੰਨੇ ਔਖੇ ਲੱਗਦੇ ਸੀ ਨਾ ਕੱਪੜੇ ਧੋਣੇ ਕਿ ਬਸ ਧੋ ਵੀ ਇਹਨੇ ਆਪ ਹੀ ਦੇਣੇ ਤੇ ਸੁਕਾ ਵੀ ਆਪ ਹੀ ਦੇਣੇ ਸੀਗੇ, ਤੇ ਇਹਨੂੰ ਇੰਨੀ ਔਖੀ ਸੀ ਨਾ, ਇਹ ਤਾਂ ਕਹਿੰਦੀ ਮੈਂ ਚਲਾਣੀ ਨਹੀਂ। ਤੇ ਉਹ 'ਚ ਦੇਖਾਂਗੇ ਹੁਣ ਕਿੰਨਾ ਕੁ
ਇਹਦੇ ਚ ਟਾਈਮ ਬਹੁਤ ਲੱਗਦਾ ਸੀ।
ਟਾਈਮ ਕਿਉਂ ਲੱਗਦਾ ਸੀ? ਇਹ 'ਚ ਨਜ਼ਾਰਾ ਵੀ ਸੀ। ਉਹ ਖੋਲ ਸਮਰ।
ਚਾਦਰਾਂ ਚੁਦਰਾਂ ਇਹ ਚ ਧੋਣਾ ਕਰਾਂਗੇ।
ਆਹੋ, ਇਹ ਹੁਣ ਇਹ ਨਹੀਂ ਮਿਲਦੀ ਹੈਗੀ। ਹਾਂ, ਇਧਰੋਂ ਨਹੀਂ, ਉਧਰੋਂ ਉਹ ਨਟ ਖੋਲ। ਇਹਨੇ ਆਪ ਹੀ ਪਾਣੀ ਲੈ ਲੈਣਾ। ਵੇਖੋ ਇੱਥੋਂ ਨਾ, ਉਹ ਸੱਚ ਆ ਬੰਦ ਨਹੀਂ ਕੀਤੀ, ਬੰਦ। ਤੇ ਇੱਥੋਂ ਪਾਣੀ ਲੈ ਲੈਂਦੀ ਸੀ। ਆ ਵੀ ਆਹ ਖੋਲਣੇ ਪੈਣਗੇ, ਪੇਚਕਸ ਲਿਆ ਫਿਰ। ਇੱਥੇ ਦੂਜਾ ਪਾਈਪ ਲੱਗੂ ਹੁਣ ਉਹਦਾ ਤਾਂ।
ਨਹੀਂ ਉਹ।
ਲਓ ਵੇਖ ਲਓ ਕਿਹੜੀ ਸੋਹਣੀ ਲੱਗ ਰਹੀ ਹੈ ਜ਼ਿਆਦਾ ਹਜੇ ਵੀ, ਹੈਨਾ? ਆ ਲੱਗਦੀ ਹੈ ਨਾ ਸੋਹਣੀ, ਦੇਖ ਲੈ। ਪਰ ਖੁਸ਼ੀ ਉਹਦੀ ਇੰਨੀ ਹੈ। ਬਾਕੀ ਭਰਾ ਨੇ ਦਵਾਈ ਆ ਬਈ।
ਪਤਾ ਕੀ ਗੱਲ ਸੀ, ਉਹ ਨਾ ਜਦੋਂ ਚਾਹ ਚੂ ਪੀਣ ਲੱਗ ਜਾਂਦੇ ਨਾ, ਉਦੋਂ ਹੀ ਪਾਣੀ ਨਿਕਲਣ ਲੱਗ ਜਾਂਦਾ।
ਉਹਦਾ ਟਾਈਮ ਵਧਾ ਲੇ।
ਇਹ ਵਧੀਆ ਸਗੋਂ ਹੁਣ ਜਦੋਂ
ਇਹਦੇ ਵੇਖ ਲੈ, ਜਿਹੜਾ ਚੀਜ਼ ਧੋਣੀ ਸੀ ਉਹੀ ਹੈ, ਸਾਰੇ ਉਹਦੇ ਦੀ ਕਰਨੀ ਹੁੰਦੀ ਆ। ਵੀ ਮਿੱਤਰਾ, ਇੱਕ ਮਸ਼ੀਨ ਹੋਰ ਹੈ, ਪਾਰਟੀ ਹੋ ਗਈ। ਚੱਲ।
ਚਲੋ।
ਚਾਹ ਚੂ ਧਰ ਫਿਰ ਵਧੀਆ ਜੀ। ਚੁੱਕ ਹੁਣ, ਹੁਣ ਤਾਂ ਪੂਰਾ ਜ਼ੋਰ ਆ ਜੂ। ਨਾਲ ਜਾ ਕੇ ਲੈ ਕੇ ਆਈ ਹੁੰਦਾ।
ਹੋਰ ਕੀ ਨਾਮ ਹੈ, ਹੋਰ ਇੱਕ ਕਲਰ ਚੁੱਕ ਲਿਆਉਣਗੇ।
ਲਓ ਜੀ, ਇੱਥੇ ਪਾਈਪ ਪੂਪ ਦੀ ਫਿਟਿੰਗ ਪੂਰੀ ਹੈਗੀ ਆ, ਵੇਖੋ।
ਪਿੱਛੇ ਕਰ ਲਈ ਥੋੜਾ, ਅੱਗੇ ਕਰ।
ਆਹ ਵੇਖ ਇੱਥੇ ਆ ਇੱਧਰ ਤੇ ਉਹ ਜੇ ਉੱਧਰ ਕਰਨਾ ਤਾਂ ਉੱਧਰ, ਠੀਕ ਹੈ।
ਉਧਰ ਕਰਨਾ ਹੀ ਨਹੀਂ ਸੀ ਲੱਗਦਾ।
ਆਹ ਰਿਵਰਸ ਹੀ ਲਾ ਦੇ ਕੱਢਣੀ ਆ। ਆਹ ਸੀਟ ਤਾਂ ਉੱਪਰ ਕਰ ਪਹਿਲਾਂ।
ਸਪੀਕਰ ਵੀ ਕੱਢ ਤੇ।
ਹੋਰ ਉਹ ਸਪੀਕਰ ਸਪੂਕਰ ਸਾਰਾ ਕੁਝ ਤਾਂ ਹੀ। ਉਹ ਮੈਂ ਤਾਂ ਇੱਥੇ ਹੀ ਰੱਖਦਾ ਸੀ, ਮਾਮੂ ਨੇ ਉੱਥੇ ਰੱਖਤੇ। ਆ ਲਿਆ ਦੀਆਂ ਤਾਰਾਂ ਵੀ ਖਿੱਚੀਆਂ ਗਈਆਂ ਮੇਰੇ ਤੋਂ ਤਾਂ, ਇੱਕ ਤਾਂ ਖਿੱਚੀ ਗਈ। ਆਹ ਕੱਢ ਇੱਥੋਂ। ਇਹ ਗੱਡੀ ਦਾ ਆਹ ਬਹੁਤ ਨਜ਼ਾਰਾ, ਸਮਾਨ ਜਿੰਨਾ ਮਰਜ਼ੀ ਸੁੱਟ ਲਓ ਇਹਦੇ 'ਚ, ਹਨਾ?
ਸਾਰੀਆਂ ਨਹੀਂ ਹੁੰਦਾ।
ਹੈਂ?
ਸਾਰੀਆਂ 'ਚ ਹੀ ਹੁੰਦਾ।
ਨਹੀਂ, ਸਾਰਿਆਂ ਦੀ ਨਹੀਂ ਐਵੇਂ ਜਾਂਦੀ, ਸਾਰਿਆਂ ਦੀ ਉਹ ਸੀਟ ਨਹੀਂ ਚੁੱਕੀ ਜਾਂਦੀ। ਹਾਂ ਬਸ ਆਹ ਉਹ ਦੂਜਿਆਂ ਦੀ ਉਹ ਸੀਟ ਨਾ ਇੱਥੇ ਹੀ ਰਹਿੰਦੀ ਹੈ, ਇਹਦੀ ਸੀਟ ਅੱਗੇ ਚਲੀ ਜਾਂਦੀ ਹੈ।
ਹਾਂ।
ਹਾਂ, ਲਾ ਦੇ, ਲਾ ਦੇ, ਬਸ ਐਂ ਐਂ ਲਓ ਬਸ ਹੌਲੀ, ਬਗਾਨੀ ਨਹੀਂ ਆਪਣੀ ਹੋਈ ਆ।
ਮੈਂ ਕਹਿੰਦਾ ਲੋਕ ਲੂਕ ਲਾ।
ਮੈਂ ਵੀ ਵੇਖਦਾ ਸੀਗਾ, ਮੈਂ ਕਿਹਾ ਚਾਬੀ ਤੋਂ ਬਿਨਾ ਕਿਵੇਂ ਲਾਊਗਾ ਅੰਦਰ ਮੁੰਡਾ।
ਫਿਰ ਉਹਦਾ ਬੈਕ ਹੀ ਪਤਾ ਲੱਗਦਾ।
ਮੋੜ ਲੇਗਾ ਪਿੱਛੇ ਦਾਦੂ ਨੇ ਵੀ ਦੇਖ ਕੇ। ਪਹਿਲਾਂ ਥੋੜੀ ਅੱਗੇ ਲਈ, ਘਾਹ ਚ ਨਾ ਲਈ, ਫਿਰ ਟਾਇਰ ਖੁੱਭ ਜਾਂਦੇ ਆ। ਘਾਹ ਨੂੰ ਵੀ ਪਾਣੀ ਲਾਉਣਾ ਸੀ। ਧੋ ਨਾ ਲਈਏ ਯਾਰ। ਓਏ ਆਹ ਸਮਾਨ ਫੜਾ ਮੇਰਾ, ਵਿੱਚ ਕਿੰਨਾ ਪਿਆ, ਫੜਾਈ।
ਆਹ ਤਾਂ ਰਹਿਣ ਦੇ, ਮੈਂ ਕੱਲ੍ਹ ਨੂੰ ਠੀਕ। ਉਹ ਪੁਰਾਣੀ ਐਨਕ ਵੀ ਦੇ ਦੇ ਤੇਰੀ,
ਇਹਦਾ ਕੀ ਕਰਨਾ?
ਤੂੰ ਕੱਢ ਲਈ। ਆਹ ਤਾਂ ਵਿੱਚ ਰਹਿਣ ਦੇ, ਕੱਲ੍ਹ ਨੂੰ ਮੈਂ ਕਰਾਉਣਾ ਸੈੱਟ ਯਾਰ ਸਾਰਾ। ਸਿੱਧਾ ਰੱਖ ਇਹਨੂੰ। ਸ਼ੀਸ਼ੇ 'ਚ ਬੈਗ ਲਾਉਣ ਲੱਗ ਗਿਆ ਮੁੰਡਾ, ਟ੍ਰੇਨ ਹੁੰਦਾ ਜਾਂਦਾ। ਇੱਧਰ ਨੂੰ ਰੱਖ, ਇੱਧਰ ਇੰਨੀ ਜਗ੍ਹਾ ਪਈ ਆ, ਉੱਧਰ ਖੁੰਝ। ਚੱਲ ਲਾ ਦੇ, ਸਿੱਧੀ ਕਰ ਦੇ ਟਾਇਰ। ਚੱਲ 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 ਬਸ। ਕਿੰਨੀ ਟੇਢੀ ਗੱਡੀ ਲਾਈ ਆ, ਹੁਣ ਲਾ ਦੇ। ਚੱਲ ਮੈਂ ਸਵੇਰੇ ਕੱਢਣੀ ਹੋਈ ਆ। ਕਿੰਨੀ ਟੇਢੀ ਆ, ਬਾਹਰ ਨਿਕਲ ਗਏ ਇੱਧਰ ਦਾ ਖੂੰਜੇ 'ਚ ਵਾੜਤੀ। ਸਿਲੰਡਰ ਵਧੀਆ ਰਿਹਾ, ਮੈਂ ਪਹਿਲਾਂ ਬਦਲ ਲਿਆ। ਦੇਖ ਕਿੰਨੀ ਟੇਢੀ ਹੈ ਡਰਾਈਵਰ ਸਾਹਿਬ, ਪਰ ਇਹ ਵੀ ਬੈਕ ਵਧੀਆ ਲਾਈ ਹੈ।
ਸਿੱਧੀ ਤਾਂ ਹੈਗੀ ਆ।
ਹਾਂ, ਤੁਹਾਡੀ ਨਿਗਾਹ ਨਾਲ ਤਾਂ ਸਿੱਧੀ ਹੈ। ਸ਼ੀਸ਼ੇ ਚਾੜ ਤੇ ਮੱਛਰ ਨਾ ਵੜ ਜਾਂਦਾ।
ਪਿਛਲੇ ਨਹੀਂ ਚੜਿਆ, ਅਗਲੇ ਦਾ ਚੜ੍ਹਦਾ।
ਅਗਲਾ ਵੀ ਕਿੱਥੇ ਚਾੜਿਆ ਡਰਾਈਵਰ ਸਾਹਿਬ? ਸਾਫ਼ ਨਾ ਕਰ ਲਈਏ ਯਾਰ, ਹੁਣ ਫਿਰ ਟਾਈਮ ਹੈਗਾ ਕੱਲ ਨੂੰ।
ਕੱਲ ਨੂੰ ਜਦੋਂ ਆਉਂਗੇ ਉਦੋਂ ਧੋ ਲਾਂਗੇ, ਦੁਬਾਰਾ ਗੰਦੀ ਹੋ ਜਾਊਗੀ।
ਸਕੂਲ ਨਹੀਂ ਜਾਣਾ?
ਸਕੂਲ ਤਾਂ ਜਾਣਾ। ਆਉਂਗੇ ਤਾਂ ਸਕੂਲ ਆਉਣ ਤੋਂ ਬਾਅਦ ਹੀ ਜਾਣ ਤੋਂ।
ਨਾ ਸਮਾਨ ਰੱਖੋ ਵਿੱਚ ਹੀ ਨਾ ਰੱਖਦੀ ਹੈ ਗੱਡੀ ਦੇ।
ਪਿਛਲਾ ਚੜ੍ਹਦਾ ਸੀ ਸ਼ੀਸ਼ਾ।
ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣਾ, ਦੇਖਿਓ ਮੈਂ ਇੱਥੇ ਖੜ ਗਿਆ ਤੇ ਆ ਕੌਣ ਆਉਂਦਾ ਸਾਹਮਣੇ ਵੇਖੋ ਭੱਜੇ। ਤੇ ਪਿੱਛੇ ਦੇ ਬੱਚੇ ਵੀ ਆਉਂਦੇ ਸੀ ਭੱਜੇ, ਉਹ ਉੱਥੇ ਰੁਕ ਗਏ, ਉਹ ਖੇਡਣ ਲੱਗ ਗਏ ਉੱਥੇ। ਤੇ ਮੈਨੂੰ ਇਹ ਸੀ ਵੀ ਅੱਜ ਉਹ ਪਰਲੇ ਪਾਸੇ ਜਾਇਆ ਨਹੀਂ ਜਾਣਾ, ਸਾਹਮਣੇ ਉਹ ਬੋਰ ਲੱਗੀ ਜਾਂਦਾ ਨਾ ਤੇ ਉਹਦੀ ਮਿੱਟੀ ਨਿਕਲੀ ਹੋਈ ਹੈ। ਚੱਲ ਇਹ ਇੱਧਰ ਆ ਗਏ। ਬਹੁਤ ਜ਼ਿਆਦਾ ਚਿੱਕੜ ਜਿਹਾ ਨਿਕਲਿਆ ਹੋਇਆ ਇੱਥੇ ਨਾ, ਲੰਘਣਾ ਔਖਾ। ਆਹ ਦੇਖੋ ਇੱਧਰ ਹੀ ਆ ਗਏ ਅੱਜ ਇਹ। ਸਿਆਣੇ ਆ, ਇਹਨਾਂ ਨੂੰ ਪਤਾ ਸੀ ਵੀ ਉੱਧਰ ਨਹੀਂ ਆ ਸਕਦਾ Gogi, ਅਸੀਂ ਇੱਧਰ ਆ ਜਾਂਦੇ ਹਾਂ ਹਨਾ। ਆਹ ਵੇਖੋ, ਆਹ ਚਿੱਕੜ ਕਰਕੇ ਨਾ ਲੰਘਿਆ ਨਹੀਂ ਜਾਣਾ ਸੀ। ਵੈਸੇ ਮੈਂ ਲੰਘਦਾ ਕੋਸ਼ਿਸ਼ ਕਰਦਾ, ਉਹ ਇੱਟਾਂ ਪਈਆਂ ਨੇ, ਇੱਟਾਂ ਦੇ ਉੱਤੋਂ ਦੀ ਲੰਘਦੇ। ਸਵੇਰੇ ਲੰਘਣਾ ਗੁਰਦੁਆਰਾ ਸਾਹਿਬ ਜਾਣ ਵੇਲੇ ਲੰਘਣਾ ਪੈਣਾ ਜਾਂ ਉੱਪਰ ਦੀ ਆਉਣਾ ਪੈਣਾ ਸੜਕ ਸੜਕ। ਆ ਜਾਓ ਆਪਾਂ ਇਹਨਾਂ ਨੂੰ ਅੱਜ ਰੋਟੀਆਂ ਪਾ ਕੇ ਇੱਧਰ ਹੀ ਗੇੜੇ ਲਾਉਣੇ ਆ ਛੋਟੇ। ਸਾਫ਼ ਜਿਹੀ ਜਗ੍ਹਾ ਵੇਖੀਏ, ਆਹ ਸਾਫ਼ ਹੈ। ਅੱਜ ਜਿਹੜਾ ਆਪਣਾ ਰੂਟ ਆ ਛੋਟਾ ਹੀ ਰਹੂਗਾ, ਇੱਥੋਂ ਇੱਥੇ ਤੱਕ ਦਾ ਹੀ ਰਹੂਗਾ। ਚਲੋ ਇਹ ਵੱਧ ਲਾ ਲਾਂਗੇ ਦੋ ਚਾਰ ਗੇੜੇ ਹਨਾ।
ਚਲੋ ਜੀ, ਲਾਉਣੇ ਆ ਫਿਰ ਗੇੜੇ ਖਿੱਚ ਕੇ ਆਪਾਂ। ਲਓ ਜੀ, ਆ ਗਏ ਆਪਾਂ ਘਰ, ਗੇੜੇ ਲਾਏ ਤੇ ਕੁਛ ਆਪਾਂ ਇੱਥੇ ਲਾ ਲੈਣੇ ਆ, ਗੱਲਾਂ ਬਾਤਾਂ ਕਰਦੇ ਕਰਦੇ ਉਹਨੇ ਆਪਣਾ ਕੋਟਾ ਪੂਰਾ ਹੋ ਜਾਊਗਾ ਹਨਾ। ਤੇ ਬਾਕੀ ਬਾਈ ਆਪਾਂ ਉਵੇਂ ਜਿਵੇਂ ਆਪਾਂ ਸਵੇਰੇ ਗੱਲ ਕੀਤੀ ਸੀ ਨਾ, ਸੋਚੇ ਬਹੁਤ ਕੰਮ ਹੁੰਦੇ ਆ, ਹੁੰਦੇ ਉਹੀ ਆ ਜਿਹੜੇ ਮਨਜ਼ੂਰ ਬਾਬਾ ਜੀ ਨੂੰ ਆ। ਚਲੋ ਜਿੰਨੇ ਹੋਏ ਵਧੀਆ ਹੋ ਗਏ ਕੰਮ ਆਪਣੇ, ਤੇ ਬਾਕੀ ਮਿਲਣਾ ਗਿਲਣਾ ਵੀ ਚੱਲੀ ਜਾਂਦਾ ਹੈ। ਪਹਿਲਾਂ ਇੱਕ ਆਪਾਂ ਨੂੰ ਆਪਣੀ ਉਹ ਫੈਮਿਲੀ ਆਈ ਸੀਗੀ ਢੰਡੋਲੀ ਕਲਾਂ ਤੋਂ ਹਨਾ, ਆਪਣੇ ਨਾਲ ਜੁੜੇ ਹੋਏ ਆਪਣੇ ਚੈਨਲ ਨਾਲ, ਤੇ ਉਹ ਆਏ ਸੀ ਤੇ ਕਹਿੰਦੇ ਜੀ ਵੀਡੀਓ ਪਾਓ ਸਾਡੀ। ਮੈਂ ਕਿਹਾ ਜੀ ਜ਼ਰੂਰ ਜੀ ਆਇਆਂ ਨੂੰ, welcome ਹੈ। ਕੋਈ ਪ੍ਰਮੋਸ਼ਨ ਨਹੀਂ ਸੀ ਬਾਈ, ਉਹ ਆਪਣਾ ਪਰਿਵਾਰ ਮੈਂਬਰ ਸੀਗਾ, ਉਹਦਾ ਹੱਕ ਸੀ ਆਪਣੇ ਤੋਂ ਵੀਡੀਓ ਪਾਉਣ ਦਾ, ਕਿਉਂਕਿ ਆਪਣੇ ਪਰਿਵਾਰ ਦਾ ਮੈਂਬਰ ਹੈ ਉਹ ਹਨਾ। ਤੇ ਉਸ ਤੋਂ ਬਾਅਦ ਆਪਾਂ ਨੂੰ ਇੱਕ ਹੋਰ ਭਰਾ ਮਿਲਣ ਆਏ ਸੀਗੇ, ਤੇ ਤੁਹਾਨੂੰ ਮੈਂ ਦੱਸਿਆ ਹੀ ਆ ਵੀ ਅਸੀਂ ਗੱਲਾਂ 'ਚ ਇੰਨੇ ਮਗਨ ਹੋ ਗਏ ਸੀ, ਵੀਡੀਓ ਬਣਾਉਣੀ ਭੁੱਲ ਹੀ ਗਏ ਸੀਗੇ। ਜਲਦੀ ਉਹਨਾਂ ਨੇ ਆਪਾਂ ਨੂੰ ਮਿਲਣਾ ਤੇ ਫਿਰ ਆਪਾਂ ਤੁਹਾਡੇ ਨਾਲ ਮਿਲਾਵਾਂਗੇ, ਗੱਲਾਂ ਬਾਤਾਂ ਵੀ ਕਰਾਵਾਂਗੇ, ਜਾਣ ਪਛਾਣ ਵੀ ਕਰਾਵਾਂਗੇ। ਤੇ ਜਲਦੀ ਬਸ ਥੋੜ੍ਹੇ ਦਿਨਾਂ ਤੱਕ ਹੀ, ਅੱਜ ਬਸ ਭੁੱਲ ਗਏ ਹਨਾ, ਉਹ ਕਹਿੰਦੇ ਸੀ ਵੀ ਜਲਦੀ ਮਿਲਦੇ ਹਾਂ ਦੁਬਾਰਾ ਆਪਾਂ। ਤੇ ਬਾਕੀ ਅੱਜ ਦਾ ਜਿਹੜੇ ਕੰਮਕਾਰ ਸੀ ਆਪਾਂ ਉਹ ਵੀ ਕਰ ਲਏ, ਕੁਛ ਕੁ ਰਹਿ ਗਏ ਆਪਣੇ ਹਨਾ, ਸੁਨਾਮ ਰਹਿ ਗਿਆ, ਸੰਗਰੂਰ ਰਹਿ ਗਿਆ। ਇਹ ਹੁਣ ਆਪਾਂ ਸਵੇਰੇ ਬਹਿੰਦੇ ਹਾਂ, ਫਿਰ ਬਾਬਾ ਜੀ ਕਿੱਧਰਲੇ ਕੰਮ ਕਰਾਉਂਦੇ ਆ ਸਵੇਰੇ ਹਨਾ। ਤੇ ਆਪਣੀ ਡੋਰੀ ਆ ਜਿਹੜੀ ਉਹ ਬਾਬਾ ਜੀ ਦੇ ਹੱਥ ਹੀ ਹੈ, ਆਪਾਂ ਉਹਨਾਂ ਦੇ ਭਰੋਸੇ ਹੀ ਚੱਲਦੇ ਹਾਂ। ਆਪਾਂ ਇਹ ਨਹੀਂ ਸੋਚਦੇ ਵੀ ਆਹ ਕਰਨਾ ਜਾਂ ਉਹ ਕਰਨਾ, ਜੋ ਉਹਨਾਂ ਦਾ ਹੁਕਮ ਹੈ ਉਵੇਂ ਹੀ ਹੋਣਾ ਹੈ। ਆਪਣੀ ਤਾਂ ਭੱਜ ਨੱਠ ਹੁੰਦੀ ਆ, ਉਹ ਆਪਾਂ ਕਰਦੇ ਨਹੀਂ, ਆਪਾਂ ਪ੍ਰਭੂ ਦੀ ਡੋਰੀਆਂ ਨੇ ਆਪਣੀਆਂ, ਜਿਵੇਂ ਜਿੰਨਾ ਕੁ ਹੋ ਜਾਂਦਾ ਆਪਾਂ ਉਨੇ 'ਚ ਹੀ ਖੁਸ਼ ਹਾਂ ਜੀ। ਤੇ ਬਾਕੀ ਬਈ ਅੱਜ ਵਾਲਾ ਵਲੌਗ ਆਪਾਂ ਫਿਰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊ। ਜੇ ਵਧੀਆ ਲੱਗਿਆ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਨੈਕਸਟ ਵਲੌਗ 'ਚ। Thanks for watching, bye bye.